ਪਾਤਸ਼ਾਹ ਜੀ ਜਦੋਂ ਭਾਈ ਲਾਲੋ ਜੀ ਦੇ ਘਰ ਠਹਿਰਦੇ ਨੇ ਤਾਂ ਉੱਥੇ ਮਲਕ ਭਾਗੋ ਦੀ ਰੋਟੀ ਵਿੱਚੋਂ ਲਹੂ ਕੱਢ ਕੇ ਉਹਦੀ ਸੁਰਤ ਟਿਕਾਣੇ ਲਗਾਉਂਦੇ ਨੇ, ਤਾਂ ਉਸਦੇ ਹੀ ਇੱਕ ਮਿੱਤਰ ਸੈਦਪੁਰ ਦੇ ਨਵਾਬ ਦਾ ਪੁੱਤਰ ਬਿਮਾਰ ਹੋ ਜਾਂਦਾ ਹੈ। ਇੱਕ ਦਿਨ ਮਲਕ ਭਾਗੋ ਖਬਰ ਸੁਰਤ ਲੈਣ ਲਈ ਗਿਆ ਤਾਂ ਉਹ ਅੱਗੇ ਬੜਾ ਉਦਾਸ ਸੀ। ਵੈਦ ਹਕੀਮ ਆਸ ਲਾਹ ਬੈਠੇ ਸੀ। ਭਾਗੋ ਨੇ ਇਹ ਨਿਰਾਸ਼ਤਾ ਤੱਕ ਕੇ ਆਖਿਆ, ਨਵਾਬ ਸਾਹਿਬ, ਐਸੇ ਸਮੇਂ ਫਕੀਰਾਂ ਦੀ ਮਿਹਰ ਨਾਲ ਕਈ ਵੇਰ ਸੰਵਰੇ ਹਨ। ਕੋਈ ਕਾਮਲ ਫਕੀਰ ਜੋ ਮਿਲੇ ਤਾਂ ਉਸ ਦੀ ਸ਼ਕਤੀ ਨਾਲ ਆਰਾਮ ਆ ਸਕਦਾ ਹੈ। ਨਵਾਬ ਨੇ ਕਿਹਾ, ਕਾਮਲ ਫਕੀਰ ਕਿੱਥੋਂ ਲੱਭਾਂ? ਤਾਂ ਉਸਨੇ ਕਿਹਾ, ਪੰਜਾਂ ਦਸਾਂ ਫਕੀਰਾਂ ਦੇ ਨਾਮ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਸਭਨਾਂ ਨੂੰ ਪਕੜ ਮੰਗਵਾਓ ਤੇ ਬੰਦੀ ਵਿੱਚ ਰੱਖੋ, ਜਿੰਨਾ ਚਿਰ ਕਿ ਰਾਜੀ ਨਾ ਕਰ ਦੇਣ, ਛੱਡੋ ਨਾ। ਸੋ ਵਿੱਚ ਜੇ ਕੋਈ ਕਾਮਲ ਹੋਇਆ ਤਾਂ ਆਪੇ ਨਿੱਤਰ ਜਾ ਪਵੇਗਾ, ਨਹੀਂ ਤਾਂ ਰਈਅਤ ਇਹਨਾਂ ਤੋਂ ਛੁਟਕਾਰਾ ਪਾਵੇਗੀ। ਨਵਾਬ ਨੇ ਇਹ ਸੁਣ ਕੇ ਆਗਿਆ ਦੇ ਦਿੱਤੀ ਤਾਂ ਕਿ ਸਾਰਿਆਂ ਨੂੰ ਬੁਲਵਾਓ। ਭਾਗੋ ਨੇ ਜੋ ਫਹਿਰਿਸਤ ਨਾਵਾਂ ਦੀ ਲਿਖ ਕੇ ਦਿੱਤੀ ਸੀ, ਉਸ ਵਿੱਚ ਗੁਰੂ ਨਾਨਕ ਤੇ ਮਰਦਾਨੇ ਦਾ ਨਾਮ ਵੀ ਲਿਖ ਦਿੱਤਾ। ਥੋੜ੍ਹੀ ਦੇਰ ਪਿੱਛੋਂ ਅਹਿਦੀਏ ਤੁਰ ਪਏ ਤੇ ਦਸ ਪੰਜ ਸਾਧੂ ਨਵਾਬ ਦੇ ਡੇਰੇ ਤੇ ਲੈ ਆਏ। ਸ੍ਰੀ ਗੁਰੂ ਜੀ ਬਾਹਰ ਰੋੜੀ ਵਾਲੇ ਥਾਂ ਬੈਠੇ ਸੀ। ਉਸ ਥਾਂ ਤੋਂ ਸਤਿਗੁਰ ਜੀ ਵੀ ਸੱਦ ਲਿਆਂਦੇ। ਲਾਲੋ ਸੁਣ ਕੇ ਨੱਠਾ ਤੇ ਸ੍ਰੀ ਜਗਤ ਦੇ ਚਾਨਣ ਜੀ ਨੂੰ ਬੰਦੀ ਵੇਖ ਬੈਠਾ ਰੋ ਪਿਆ। ਹੇ ਜਗਤ, ਤੇਰਾ ਅੰਧਕਾਰ, ਤੂੰ ਕਦੇ ਵੀ ਆਪਣੇ ਸੁੱਖ ਦਾਤਿਆਂ ਨੂੰ ਨਾ ਸਮਝਿਆ, ਕਦੇ ਵੀ ਉਹਨਾਂ ਦਾ ਸਤਿਕਾਰ ਨਾ ਕੀਤਾ ਅਤੇ ਕਦੇ ਵੀ ਉਹਨਾਂ ਨੂੰ ਦੁੱਖ ਦੇਣੋਂ ਨਾ ਟਲਿਆ। ਪਰ ਸ੍ਰੀ ਗੁਰੂ ਨਾਨਕ ਜੀ ਨੇ ਲਾਲੋ ਨੂੰ ਸੈਂਤ ਕੀਤੀ, ਲਾਲੋ ਸਾਵਧਾਨ ਹੋ, ਵਾਹਿਗੁਰੂ ਜੀ ਦਾ ਚੋਜ ਹੈ। ਇੰਨੇ ਨੂੰ ਨਵਾਬ ਆ ਗਿਆ ਤੇ ਆਖਣ ਲੱਗਾ, ਸਾਈਂ ਦੇ ਫਕੀਰੋ, ਮੇਰਾ ਪੁੱਤ ਬਿਮਾਰ ਹੈ, ਇਸ ਲਈ ਦੁਆ ਖੈਰ ਕਰੋ ਜੋ ਅੱਲਾ ਮਿਹਰ ਕਰੇ ਤੇ ਉਹ ਵੱਲ ਹੋ ਜਾਵੇ। ਗੁਰੂ ਜੀ, ਕਦੇ ਕਿੱਕਰ ਨੂੰ ਅੰਗੂਰ ਲੱਗੇ ਹਨ? ਨਵਾਬ, ਫਕੀਰ ਸਾਈਂ ਕਦੇ ਨਹੀਂ। ਜ਼ੋਰ ਨੂੰ ਖੈਰ ਤਾਂ ਫਲ ਕੀ ਕੁ ਲੱਗੇ? ਨਵਾਬ, ਮੈਂ ਨਹੀਂ ਸਮਝਿਆ। ਰੱਬ ਦੇ ਫਕੀਰ ਤੂੰ ਜ਼ੋਰ ਨਾਲ ਸੱਦ ਘੱਲੇ ਹਨ, ਜੋ ਜ਼ੋਰ ਨਾਲ ਆਂਦੇ ਗਏ ਉਹਨਾਂ ਦੇ ਜੀਭ ਪੁਰ ਇਸ ਧੱਕੇ ਦਾ ਕੀ ਅਸਰ ਹੋਣਾ ਚਾਹੀਦਾ ਹੈ? ਸੋਚੋ, ਉਹਨਾਂ ਦਿਲਾਂ ਵਿੱਚ ਜਿੱਥੇ ਜ਼ੋਰ ਬੀਜਿਆ ਗਿਆ ਹੈ, ਦੁਆ ਖੈਰ ਕਿੱਦਾਂ ਨਿਕਲੇਗੀ? ਨਵਾਬ ਬੁੱਲ੍ਹ ਟੁੱਕ ਕੇ, ਗੱਲ ਵਾਜਬ ਹੈ। ਤੂੰ ਕਿਵੇਂ ਜ਼ੋਰ ਨਾਲ ਮਾਮਲਾ ਲੈਂਦਾ ਹੈ, ਕਿਵੇਂ ਵੰਗਾਰ ਪਾਉਂਦਾ ਹੈ, ਉਸੇ ਤਰ੍ਹਾਂ ਤੂੰ ਰੱਬ ਦੇ ਘਰੋਂ ਜ਼ੋਰ ਨਾਲ ਖੈਰ ਮੰਗ ਰਿਹਾ ਹੈ। ਸੈਦਪੁਰ ਪਠਾਣਾਂ ਦਾ ਇੱਕ ਤਕੜਾ ਕਿਲ੍ਹਾ ਸੀ ਤੇ ਇਹ ਨਵਾਬ ਕਿਲ੍ਹੇਦਾਰ ਸੀ। ਇਸ ਦਾ ਜਾਬਰ ਹੁਕਮ ਸਾਰੇ ਇਲਾਕੇ ਮੰਨੀਦਾ ਸੀ। ਇਹੋ ਸੀ ਜੋ ਬਾਬਰ ਨਾਲ ਅਟਕਿਆ ਸੀ ਤੇ ਸੈਦਪੁਰ ਦੀ ਕਤਲਾਮ ਹੋਈ ਸੀ। ਇਸ ਵੇਲੇ ਗੁਰੂ ਜੀ ਦੇ ਵਿੰਨ੍ਹੇ ਵੇ ਵਾਕ ਉਸ ਦੇ ਅੰਦਰ ਪੁੜ ਗਏ। ਪੁੱਤਰ ਦਾ ਮੋਹ ਵਿਆਕੁਲ ਕਰ ਰਿਹਾ ਸੀ, ਸੋ ਨਰਮ ਹੋ ਕੇ ਕਹਿਣ ਲੱਗਾ, ਦਾਤਾ ਲੋਕ ਜੀ, ਅਸੀਂ ਸਿਪਾਹੀ ਲੋਕ ਖੁਰਦਰੇ ਹੁੰਦੇ ਹਾਂ, ਹੂੜ ਮੱਤ ਸਾਡੀ ਪੱਕ ਜਾਂਦੀ ਹੈ, ਸੋ ਆਪ ਮਿਹਰ ਦੇ ਘਰ ਆਓ, ਤਕਸੀਰ ਮਾਫ ਕਰੋ ਤੇ ਦੁਆ ਕਰੋ ਜੋ ਬੇਟਾ ਵੱਲ ਹੋ ਜਾਵੇ।
ਰਜ਼ਾ ਮੰਨ ਕੇ ਜੋ ਹੁੰਦਾ ਹੈ ਹੋਣ ਦੇ, ਹੁਕਮ ਤੇ ਟਿਕ, ਜੇ ਵੱਲ ਹੋਣਾ ਹੋਊ ਤਾਂ ਹੋ ਜਾਊ, ਨਾ ਮਾਲਕ ਦੀ ਮਰਜ਼ੀ ਹੋਊ ਤੇ ਨਾ ਹੋਊ। ਨਵਾਬ, ਸਾਈਂ ਜੀ ਆਂਦਰਾਂ ਦੇ ਵਲੇਵੇ ਹਨ, ਮਮਤਾ ਮਿਟਦੀ ਨਹੀਂ, ਇੰਜ ਜੀ ਤੜਫਦਾ ਹੈ, ਕੋਈ ਰੇਖ ਵਿੱਚ ਮੇਖ ਮਾਰੋ। ਗੁਰੂ ਜੀ, ਦੇਖ ਮਮਤਾ ਵਾਲੇ, ਵੇਖ ਸਾਈਂ ਦੇ ਰੰਗ, ਤੇਰੀ ਕਰੜਾਈ ਤੇ ਜ਼ੋਰ ਦਰਗਾਹੇ ਮਨਜ਼ੂਰ ਨਹੀਂ। ਉੱਤੋਂ ਹੁਕਮ ਹੋ ਚੁੱਕਾ ਹੈ ਕਿ ਅਰ ਹੁਕਮ ਅਟਲ ਹੈ, ਜ਼ੋਰ ਨੂੰ ਜ਼ੋਰ ਕੱਟਣ ਵਾਸਤੇ ਆ ਰਿਹਾ ਹੈ। ਅੱਜ ਸ਼ਹਿਜ਼ਾਦਾ ਸੁੱਖ ਨਾਲ ਨੀਂਦਰੇ ਸੌਂਦਾ ਹੈ, ਸੌਣ ਦੇ। ਕੱਲ੍ਹ ਪਤਾ ਨਹੀਂ ਕਾਇਆ ਦੇ ਕੱਪੜ ਕਿਵੇਂ ਲੀਰਾਂ ਹੋਣੇ ਹਨ ਤੇ ਕਮਰਾਂ ਤੇ ਸ਼ਹਿਜ਼ਾਦਿਆਂ ਨੇ ਕਿਵੇਂ ਮੋਛਿਆਂ ਵਾਂਗ ਮੁਸ਼ੀਣਾ ਹੈ। ਇਹ ਭਾਣਾ ਅੱਜ ਦਾ ਜੇ ਵਰਤੇ ਤਾਂ ਸੌਖਾ ਹੈ, ਜੋ ਆ ਰਿਹਾ ਹੈ ਉਹ ਕਰੜਾ ਹੈ। ਹਾਕਮ ਸਮਝਿਆ ਨਾ, ਮਤਲਬ ਤਾਂ ਨਾ ਸਮਝਿਆ, ਪਰ ਸਹਿਮ ਗਿਆ, ਡਰ ਗਿਆ, ਬੋਲਿਆ, ਸਾਈਂ ਜੀ ਮਿਹਰ ਦੇ ਘਰ ਆਓ, ਮੈਂ ਆਪਣੇ ਇਲਾਕੇ ਵਿੱਚ ਜ਼ੋਰ ਨਹੀਂ ਕਰਦਾ, ਮੇਰੇ ਤੇ ਮਿਹਰ ਹੋਵੇ ਤੇ ਬੱਚੇ ਦੀ ਜਾਨ ਬਖਸ਼ੋ। ਗੁਰੂ ਜੀ, ਬੱਚੇ ਦੀ ਜਾਨ ਬਚਣੀ ਤਾਂ ਫਕੀਰਾਂ ਦੇ ਜੂਠੇ ਟੁੱਕਰਾਂ ਵਿੱਚ ਹੈ, ਪਰ ਬੱਚੇ ਦੀ ਤੇ ਆਪਣੇ ਤੇ ਆਪਣੇ ਅਹਿਲਕਾਰਾਂ ਦੀ ਰੂਹ ਤੇ ਰਹਿਮ ਕਰ ਜੋ ਉਹ ਬਚੇ। ਇਹ ਸਰਦਾਰੀ ਕਿਸ ਕੰਮ ਹੈ? ਇਹ ਅਮੀਰੀ ਕਿਸ ਅਰਥ ਹੈ? ਇਹ ਦੌਲਤ ਕਿਸ ਕਾਰੇ ਲੱਗਣੀ ਹੈ? ਕਿਉਂ ਮਨੁੱਖਾਂ ਦੀਆਂ ਹੱਡੀਆਂ ਦੇ ਢੇਰ ਕਰਕੇ ਉੱਤੇ ਬਹਿ ਕੇ ਸਮਝਦੇ ਹੋ ਕਿ ਮਾਲਦਾਰ ਹੋ ਗਏ ਹੋ? ਧਰਮ ਸੰਭਾਲੋ, ਨਿਆਂ ਕਰੋ, ਰਹਿਮ ਕਰੋ, ਪਰ ਸਾਈਂ ਦੇ ਰੰਗ। ਲਾਲੋ ਵੱਲ ਤੱਕ ਕੇ ਦੇਖ ਲਾਲੋ ਨਿਰੰਕਾਰ ਦੇ ਰੰਗ। ਕੂਕ ਦੇ ਦਿੱਤੀ ਹੈ ਪਰ ਕਿਸੇ ਨਹੀਂ ਸੁਣਨੀ। ਚੜ੍ਹੀ ਗੁੱਡੀ ਵੇਲੇ ਕੌਣ ਡੋਰ ਨੂੰ ਖਿੱਚਦਾ ਹੈ? ਪਰ ਹੁਕਮ ਧੁਰੋਂ ਹੋ ਚੁੱਕਾ ਹੈ, ਸਾਰੇ ਜ਼ੋਰਾਂ ਦਾ ਮੁੱਲ ਪੈ ਜਾਣਾ ਹੈ। ਕੌਣ ਐਸ਼ਰਜ ਵੇਲੇ ਹੋਸ਼ ਕਰਦਾ ਹੈ? ਹਾਂ, ਮਨੁੱਖ ਨੂੰ ਮੱਧ ਨਿਉ ਤੇ ਨਹੀਂ ਰਹਿਣ ਦਿੰਦਾ। ਨਵਾਬ, ਸਾਈਂ ਜੀ ਬੱਚੇ ਦੀ ਜਾਨ ਬਖਸ਼ੋ, ਤਕਸੀਰ ਹੋ ਜਾਈ, ਖਿਮਾ ਕਰੋ, ਤੁਸੀਂ ਸਾਈਂ ਵਾਲੇ ਹੋ, ਅਸੀਂ ਭੁੱਲਣਹਾਰ ਹਾਂ। ਗੁਰੂ ਜੀ, ਜੇ ਬਈ ਖਾਨਾ ਤੈਨੂੰ ਇਸ ਵੇਲੇ ਹਾਂ ਹੀ ਸੁੱਖ ਪਿਆਰਾ ਹੈ ਤਾਂ ਵਾਹ ਵਾਹ। ਨਵਾਬ ਸੋਚ ਕੇ ਨਿਕਲ ਕੇ ਮੈਂ ਸਮਝਿਆ, ਭਾਗੋ ਵੱਲ ਤੱਕ ਕੇ, ਹਾਂ ਸਾਰੇ ਫਕੀਰ ਛੱਡ ਦਿਓ। ਗੁਰੂ ਜੀ ਵੱਲ ਤੱਕ ਕੇ, ਆਪ ਵੀ ਦਾਤਾ ਜੀ ਜਾਓ, ਮੈਂ ਆਪ ਦੇ ਦਰ ਤੇ ਹਾਜ਼ਰ ਹੋ ਕੇ ਬੱਚੇ ਦੀ ਜਾਨ ਬਖਸ਼ੀ ਮੰਗਾਂਗਾ, ਮੈਥੋਂ ਭੁੱਲ ਹੋਈ ਹੈ, ਮਾਫ ਕਰਿਓ। ਗੁਰੂ ਜੀ, ਜਾ ਲਾਲੋ ਕੋਈ ਜੂਠਾ ਟੁੱਕਰ ਲਿਆ ਦੇ ਜੋ ਮੁੰਡਾ ਵੱਲ ਹੋ ਜਾਵੇ। ਲਾਲੋ ਗਿਆ, ਟੁੱਕਰ ਲੈ ਆਇਆ, ਬਿਮਾਰ ਨੂੰ ਦਿੱਤਾ, ਉਹ ਖਾਧਾ, ਤਤਕਾਲ ਵੱਲ ਹੋ ਗਿਆ। ਪਠਾਣ ਹਾਕਮ ਅਚੰਭਾ, ਦਰਬਾਰ ਅਚੰਭਾ, ਭਾਗੋ ਅਚੰਭਾ, ਸਾਰੇ ਛੁੱਟੇ ਖੜੇ ਫਕੀਰ ਅਚੰਭਾ। ਸਤਿਗੁਰ ਜੀ, ਖਬਰਦਾਰ ਹੋ ਖਾਨ, ਉਤੋਂ ਹੁਕਮ ਦੀ ਕਲਮ ਵਹਿ ਗਈ ਹੈ, ਜ਼ੋਰ ਲਈ ਜ਼ੋਰ ਆ ਰਿਹਾ ਹੈ, ਦੁਆ ਖੈਰ ਦੀ ਲੋੜ ਉੱਥੇ ਹੈ, ਕਰੋ ਜੇ ਕੁਛ ਬਣਦਾ ਹੈ। ਖਲਕਤ ਰੱਬ ਦੀ ਹੈ, ਧਰਮ ਕਿਰਤ ਸਭ ਦਾ ਕਿੱਤਾ ਹੈ, ਜ਼ੋਰ ਜ਼ੁਲਮ ਰੱਬੀ ਹੁਕਮ ਦੇ ਉਲਟ ਹੈ। ਨਵਾਬ ਨਾ ਸਮਝਿਆ।
ਉਸ ਜਾਤਾ ਕਿ ਮੈਨੂੰ ਨਿਆਂ ਕਰਨ ਲਈ ਕਹਿੰਦੇ ਹਨ, ਸੋ ਮੈਂ ਕਰਦਾ ਹਾਂ ਤੇ ਕਰਾਂਗਾ, ਪਰ ਉਸ ਦਾ ਨਿਆਂ ਵੀ ਇੱਕ ਧੱਕਾ ਹੀ ਸੀ। ਉਂਝ ਤਾਂ ਪਠਾਣਾਂ ਦਾ ਸਾਰਾ ਰਾਜ ਹੀ ਪ੍ਰਜਾ ਲਈ ਕਸ਼ਟ ਰੂਪ ਸੀ। ਗੁਰੂ ਜੀ ਨੇ ਫਿਰ ਗਹੁ ਨਹੀਂ ਕੀਤਾ, ਮਸਤਾਨੇ ਰੰਗ ਤੇ ਚੁੱਪ ਤੁਰ ਪਏ, ਰੋੜੀ ਜਾ ਬੈਠੇ। ਲਾਲੋ ਨੇ ਆ ਪੁੱਛਿਆ, ਪਾਤਸ਼ਾਹ ਅੱਜ ਕੀ ਅਗੰਮ ਜੀ ਬੋਲੇ ਹੋ? ਤਾਂ ਸਤਿਗੁਰ ਜੀ ਨੇ ਹੋਣਹਾਰ ਦੀ ਸੈਨਤ ਕਰਕੇ ਚੁੱਪ ਧਾਰ ਲਈ। ਅਗਲੇ ਦਿਨ ਮਲਕ ਭਾਗੋ ਆ ਚਰਨੀਂ ਪਿਆ, ਆਖਣ ਲੱਗਾ, ਹੇ ਰੱਬੀ ਦਾਤਾ, ਮੈਂ ਬੜੀ ਅਵਗਤਾ ਕੀਤੀ ਹੈ, ਮਿਹਰ ਕਰ ਤੇ ਬਖਸ਼, ਮੈਨੂੰ ਲੋਕਾਂ ਪੁਤਲਾਇਆ ਸੀ। ਗੁਰੂ ਜੀ, ਕਾਰਦਾਰ ਹੋਣਾ ਤੇ ਪੁਤਲਾਵੇ ਵਿੱਚ ਆਉਣਾ, ਹੇ ਭਾਗੋ, ਇਹ ਕਿਵੇਂ ਛੱਡ ਦੇ ਕਰਦਾਰੀ ਕਿਰਤ ਕਰ ਦਸਾਂ ਨੌਹਾਂ ਦੀ। ਜੇ ਤੇਰੀਆਂ ਆਪਣੀਆਂ ਅੱਖਾਂ ਹੱਕ ਨਾਹਕ ਪਛਾਣਦੀਆਂ ਨਹੀਂ ਤਾਂ ਹਾਕਮ ਸਿਰੇ ਦੇ ਹਾਕਮ ਨਹੀਂ, ਹਾਕਮਾਂ ਦੇ ਸਿਰ ਹੋਰ ਹਾਕਮ ਹੈ। ਡਰ ਉਸ ਦੇ ਨਿਆਂ ਤੋਂ, ਉਹ ਤੋਲਦਾ ਹੈ, ਚਾਹੇ ਤੋਲਦਾ ਜਾਪਦਾ ਨਹੀਂ ਆ ਰਿਹਾ ਹੈ ਉਸ ਦਾ ਆਦਲ। ਮਲਕ, ਮੈਥੋਂ ਅਵਗਿਆ ਹੋਈ ਹੈ, ਮਾਫ ਕਰੋ। ਗੁਰੂ ਨਾਨਕ, ਮੇਰੀ ਅਵਗਿਆ ਨਾਨਕ ਦੀ ਅਵਗਿਆ ਹੈ, ਨਾਨਕ ਦੀ ਅਵਗਿਆ ਕੋਈ ਨਹੀਂ। ਡਰ ਉਸ ਅਵਗਿਆ ਜੋ ਤੂੰ ਆਪਣੀ ਤੇ ਆਪਣੀ ਪ੍ਰਜਾ ਦੀ ਕੀਤੀ ਹੈ, ਜੋ ਤੂੰ ਖਾਲਕ ਦੀ ਕਰ ਰਿਹਾ ਹੈ। ਦੇਖ, ਪਸ਼ੂ ਪੰਖੀ ਸਾਰਾ ਦਿਨ ਪੇਟ ਭਰਨ ਲਈ ਫਿਰਦੇ, ਮਾਨੋ ਕਿਰਤ ਕਰਦੇ ਤੇ ਪੇਟ ਭਰਦੇ ਹਨ। ਸਦਾ ਖੁਸ਼ੀ, ਸਦਾ ਅਰੋਗ, ਸਦਾ ਅਸਮਾਨਾਂ ਵਿੱਚ ਉੱਡਦੇ ਹਨ। ਮਿਹਨਤ ਦੀ ਰੋਟੀ ਵਿੱਚ ਸੁੱਖ ਹੈ। ਮਿਹਨਤ ਸਰੀਰ ਨਰੋਵਾ ਰੱਖਦੀ ਹੈ। ਮਿਹਨਤ ਸਾਈ ਦੇ ਰਸਤੇ ਸੁੱਖ ਦਿੰਦੀ ਹੈ। ਲੋਕਾਂ ਦੇ ਕਮਾਏ ਨੂੰ ਜ਼ੋਰ ਨਾਲ ਖੱਸਣਾ, ਫਰੇਬ ਨਾਲ ਖੱਸਣਾ, ਇਕੱਠੀ ਕਰਨੀ ਤੇ ਉੱਤੇ ਸੱਪ ਵਾਂਗ ਪਥਲਾ ਮਾਰ ਕੇ ਬੈਠਣਾ ਰੋਗ ਹੈ ਸਰੀਰ ਦਾ, ਮਨ ਦਾ, ਆਤਮਾ ਦਾ। ਤੂੰ ਆਪ ਖੂੰਜਾ ਬੈਠਾ ਹੈ, ਆਪ ਵੰਮਾ ਬੈਠਾ ਹੈ, ਆਪ ਮਾਰ ਬੈਠਾ ਹੈ, ਤਰਸ ਕਰਕੇ ਆਪੇ ਤੇ। ਇਹ ਮੋਏ ਨੂੰ ਚਿਵਾਲ ਧਰਮ ਦੀ ਕਣੀ ਵਿੱਚ ਪਾ। ਭਾਗੋ ਪਾਤਸ਼ਾਹ, ਹੁਣ ਤਾਂ ਮਨ ਦੇ ਤਰੰਗ ਖਾਧਾ ਹੈ, ਜੋ ਆਖੋ ਸੋ ਮਿੱਠਾ ਹੈ, ਪਰ ਮੈਨੂੰ ਦੱਸੋ ਕਿ ਇਸ ਹੱਡ ਰੱਖ ਦੇਹ ਨਾਲ, ਇਸ ਆਲਸੀ ਹੋ ਚੁੱਕੇ ਜਾਮੇ ਨਾਲ ਮਜਬੂਰੀ ਕਿਵੇਂ ਕਰਾਂ? ਸਤਿਗੁਰ, ਪਾਤਸ਼ਾਹ ਦਾ ਤਖਤ ਮਜਬੂਰੀ ਹੈ, ਗਰੀਬ ਦੀ ਟੋਕਰੀ ਮਜ਼ਦੂਰੀ ਹੈ। ਪਰ ਤਾਂ ਜੇ ਦੋਵੇਂ ਸਾਈਂ ਦੇ ਅੱਖ ਧਰ ਕੇ ਆਪੋ ਆਪਣੀ ਕਿਰਤਕਾਰ ਕਰਦੇ ਹਨ, ਤੇਰੇ ਕਾਰਦਾਰੀ ਮਿਹਨਤ ਹੈ, ਮਜ਼ਦੂਰੀ ਹੈ, ਕਿਰਤ ਹੈ। ਜੇ ਤੂੰ ਹੱਕ ਨਾਹੱਕ ਪਛਾਣੇ, ਨਿਆਂ ਤੋਲੇ, ਵੱਡੀ ਨਾ ਖਾਵੇਂ, ਜ਼ੋਰ ਜ਼ੁਲਮ ਨਾ ਕਰੇ, ਤਾਂ ਹਾਂ, ਸਭ ਕਮਾਮ, ਸਭ ਜ਼ਿੰਮੇਵਾਰੀਆਂ, ਸਾਰੇ ਕਿਰਤ ਹਨ। ਜੇ ਉਹਨਾਂ ਨੂੰ ਭਲੀ ਭਾਂਤ ਤਰ੍ਹਾਂ ਕਰੋ ਤਾਂ ਚਾਹੇ ਕਿੱਤਾ ਮਿਲਿਆ ਹੈ, ਚਾਹੇ ਆਪ ਚਾਇਆ ਹੈ, ਪਹੇਮ ਮਾਗਨੀ ਸਭਨਾਂ ਕਿੱਤਿਆਂ ਦੀ ਸੱਤਿਆ ਨੂੰ ਮਾਰਦੀ ਹੈ। ਮਜ਼ਦੂਰੀ ਦੀ ਟੋਕਰੀ, ਬਾਣੀਏ ਦੀ ਤੱਕੜੀ, ਕਾਰਦਾਰ ਦਾ ਕਤੱਤ, ਰਾਜੇ ਦਾ ਨਿਆਂ ਕਰਨਾ ਤੇ ਸਾਧੂ ਦੀ ਸ਼ੁਭ ਮੱਤ ਦਾਨ ਦੇਣੀ ਸਭ ਕਿਰਤ ਹੈ, ਜੇ ਪਹੇ ਮਾਨਗੀ, ਨਹੀਂ ਤਾਂ ਹਾਂ ਸਾਰਾ ਕੁਝ ਬੰਦਗੀ ਹੋ ਜਾਂਦਾ ਹੈ। ਹੇ ਹਿਰਦੇ ਸਾਈਂ ਰੱਖ ਕੇ ਕਦੇ ਜੋ ਕੁਛ ਕੇ ਕਰਨਾ ਸਾਡੇ ਹਿੱਸੇ ਸਾਈਂ ਵੰਡ ਵਿੱਚ ਭਾਗਾਂ ਨਾਲ ਕੇ ਉਸ ਦੀ ਚੋਣ ਨਾਲ ਕਿਸੇ ਦੀ ਮਿਹਰ ਨਾ ਆਇਆ ਹੈ। ਆਪਣਾ ਲਹੂ ਨਿਚੋੜ ਕੇ, ਖੇਤੀ ਕਰਕੇ, ਸਰਕਾਰੀ ਮਾਮਲਾ ਭਰ ਕੇ ਜਿਸ ਗਾਹਕ ਪਾਸ ਮਸਾਂ ਸਾਲ ਦੇ ਟੁੱਕਰ ਰਹਿ ਜਾਂਦੇ ਹਨ, ਉਸ ਨੂੰ ਡਰਾ ਧਮਕਾ ਕੇ ਉਸ ਤੋਂ ਕੁਝ ਹੋਰ ਲੈਣਾ, ਉਸ ਦਾ ਲਹੂ ਨਿਚੋੜਨਾ, ਜਿਹੀ ਪਸ਼ੂ ਦੀ ਗਿੱਚੀ ਵੱਢ ਕੇ ਰਤ ਕੋ ਲਈ ਰਤ ਚੋ ਲਿਆ, ਤੇਹੀ ਕਿਸੇ ਦੀ ਕਿਰਤ ਵਿੱਚੋਂ ਜ਼ੋਰ ਛਲ ਨਾਲ ਲੈਣਾ, ਰਤ ਨਿਚੋੜਨਾ ਹੈ। ਭਲਾ ਤੇਰਾ ਬ੍ਰਹਮ ਭੋਜ ਸਾਈਂ ਖਾ ਸਕਦਾ ਹੈ? ਸਾਈਂ ਦੇ ਦਰ ਤੇ ਪਿਆਸੇ ਖਾ ਸਕਦੇ ਹਨ, ਜਦ ਕਿ ਗਰਾਹੀ ਗਰਾਹੀ ਵਿੱਚ ਹਾਵੇ ਤੇ ਰੋਣ ਦੀ ਝੀਣੀ ਪਾਣੀ ਹੈ ਤੇ ਰਤ ਦੇ ਟੇਪੇ ਤਰਸਦੇ ਹਨ। ਤੇਰੇ ਬ੍ਰਹਮ ਭੋਜ, ਤੇਰੇ ਦਾਨ, ਤੇਰੇ ਸ਼ਰਾਧ, ਤੇਰੇ ਜੱਗ ਆਪਣੀ ਉਜਾਗਰੀ ਵਾਸਤੇ ਹਨ, ਆਪਣੇ ਪਾਪਾਂ ਤੇ ਕੱਜਣ ਹਨ, ਲਹੂ ਦੇ ਚੁਬੱਚਿਆਂ ਵਿੱਤੇ ਛੱਪੜ ਛਾਉਣੇ ਹਨ। ਸ਼ੋਕ ਹੈ ਉਹਨਾਂ ਤੇ ਜੋ ਇਸ ਪੁੰਨ ਤੇ ਧਾਨ ਨੂੰ ਖਾਂਦੇ ਹਨ। ਸ਼ੋਕ ਹੈ ਉਹਨਾਂ ਤੇ ਜੋ ਇਸ ਅੰਨ ਦੇ ਪਲ ਤੇ ਸਾਧੂ ਬ੍ਰਾਹਮਣ ਤੇ ਤਪੱਸੀ ਅਖਵਾਉਂਦੇ ਹਨ। ਦੇਸ਼ ਸੜ ਉੱਠਿਆ ਹੈ ਜ਼ੁਲਮ ਹੇਠ ਭਾਗੋ, ਪਰਜਾ ਕੁਰਲਾ ਉੱਠੀ ਹੈ ਜ਼ੋਰ ਹੇਠ, ਤੁਰੋਂ ਹੁਕਮ ਹੋ ਗਿਆ ਹੈ ਕਰੜਾ। ਪਾਪਾਂ ਦੇ ਬੰਨ ਨੇ ਅਸਮਾਨਾਂ ਵਿੱਚੋਂ ਕਸ਼ਟਾਂ ਦੇ ਬੱਦਲ ਖਿੱਚ ਲਿਆਂਦੇ ਹਨ। ਤਿਆਰ ਹੋਵੇ ਉਸ ਜ਼ੁਲਮ ਦੇ ਝੱਲਣ ਲਈ ਆਪੋ ਜੋ ਜ਼ੁਲਮ ਤੁਸੀਂ ਲੋਕਾਂ ਨੇ ਕਰਦੇ ਨਹੀਂ ਸੰਗਦੇ ਰਹੇ, ਜੋ ਕਰਦਿਆਂ ਤੁਹਾਨੂੰ ਕੌੜਾ ਨਹੀਂ ਲੱਗਦਾ, ਉਹ ਭੋਗਦਿਆਂ ਦੱਸੇਗਾ ਕਿ ਮੈਂ ਕਿਤਨਾ ਕੌੜਾ ਹਾਂ। ਭਾਗੋ ਕੰਬ ਗਿਆ, ਰੋ ਪਿਆ, ਪੈਰੀਂ ਢਹਿ ਪਿਆ, ਬਖਸ਼ ਦੇ ਦਾਤਾ ਬਖਸ਼। ਗੁਰੂ ਜੀ ਬਖਸ਼ੇਗਾ ਬਖਸ਼ਿੰਦ, ਪਰ ਤਾਂ ਬਖਸ਼ੇਗਾ ਜੇ ਤੈਨੂੰ ਬਖਸ਼ਣ ਉਹ ਗਰੀਬ ਤੇ ਨਿਤਾਣੇ ਜਿਨ੍ਹਾਂ ਨੂੰ ਤੂੰ ਗਰੀਬ ਤੇ ਨਿਤਾਣੇ ਕੀਤਾ ਹੈ, ਜਾਂ ਬਖਸ਼ਾ ਉਹਨਾਂ ਤੋਂ ਜਿਨ੍ਹਾਂ ਨੂੰ ਤੂੰ ਸਤਾਇਆ ਹੈ। ਮੈਂ ਸੌਦੇ ਕਰਨ ਵਾਲਾ ਫਕੀਰ ਨਹੀਂ, ਪੂਰਾ ਤੋਲੇਗਾ ਪੂਰਾ ਤੱਕੜ ਤੇ। ਤੂਫਾਨ ਆ ਰਿਹਾ ਹੈ ਦੇਸ਼ ਤੇ, ਪਠਾਨ ਰਾਜ ਤੇ ਸਿਰ ਝੱਖੜ ਆ ਰਿਹਾ ਹੈ। ਜੇ ਆਪਣੀ ਲੋੜ ਹੈ ਤਾਂ ਹੋ ਨੀਵਾਂ, ਬਖਸ਼ਾ ਕੇ ਕਿਰਤ ਕਰ, ਫਿਰ ਉਸ ਸੁੱਚੀ ਕਮਾਈ ਤੇ ਉੱਜਲ ਹੋ ਕੇ ਹੋ ਉੱਚਾ। ਸਾਈਂ ਦੇ ਪਿਆਰੇ ਦੇ ਮਹਾਂਵਾਕਾਂ ਨੂੰ ਸੁਣਦਾ ਭਾਗੋ ਉਸ ਵੇਲੇ ਉੱਠ ਗਿਆ ਜਾਂ ਘਰ ਦੇ ਤੋੜੇ ਖੋਲ੍ਹੇ, ਸਾਰਾ ਧਨ ਲੁਟਾ ਦਿੱਤਾ ਉਸ ਪ੍ਰਜਾ ਦਿਆਂ ਲੋਕਾਂ ਨੂੰ ਜਿਨ੍ਹਾਂ ਤੋਂ ਇਕੱਠੀ ਕੀਤੀ ਸੀ। ਉਹ ਸਰਪਣੀ ਮਾਇਆ ਜੋ ਪਥਲਾ ਮਾਰ ਕੇ ਬੈਠੀ ਭਾਗੋ ਨੂੰ ਵਿਸ ਚਾੜ੍ਹ ਰਹੀ ਸੀ। ਕਈ ਕਹਿਣ ਬਾਵਲਾ ਹੋ ਗਿਆ ਹੈ ਭਾਗੋ, ਪਰ ਆਮ ਖਲਕਤ ਵਿੱਚ ਫੈਲ ਗਈ ਕੀਰਤੀ ਨਾਨਕ ਤਪੇ ਦੀ ਕਿ ਉਸ ਨੇ ਸਾਧਿਆ ਹੈ ਐਡਾ ਅਸਰਾਲ ਸੱਪ। ਹਾਂ, ਸੈਦਪੁਰ ਦੇ ਇਲਾਕੇ ਪਰਜਾ ਵਿੱਚ ਧੁੰਮ ਗਈ ਭਾਗੋ ਦੀ ਕੀਰਤੀ। ਦੁਖੇ ਦਿਲਾਂ ਵਿੱਚੋਂ ਤੁਰੀ ਇੱਕ ਅਸੀਸਾਂ ਦੀ ਨਹਿ ਤੇ ਚੱਲੀ ਗਈ ਸਾਈਂ ਦੇ ਦਰ ਤੇ। ਫਿਰ ਇੱਕ ਦਿਨ ਜਗਤ ਦਾ ਮਾਲਕ ਮੱਕੀ ਦੀ ਰੋਟੀ ਖਾ ਰਿਹਾ ਸੀ। ਟੁੱਕਰ ਦਿੱਤਾ ਭਾਗੋ ਨੂੰ, ਖਾ ਬਈ ਤੇ ਦੇ ਸਵਾਦ। ਭਾਗੋ ਨੂੰ ਅੱਜ ਪਹਿਲਾ ਦਿਨ ਸੀ ਕਿ ਅੰਨ ਦਾ ਸਵਾਦ ਆਇਆ। ਹੱਥ ਬੰਨ੍ਹ ਕੇ ਕਹਿਣ ਲੱਗਾ, ਬਖਸ਼ਿੰਦ ਦਾਤਾ, ਮਿਹਰ ਕਰ ਤੇ ਚਰਨੀ ਲਾ ਲੈ, ਆਉਣ ਵਾਲੇ ਦੁੱਖਾਂ ਤੋਂ ਰੱਖ ਲੈ, ਲੋਕ ਪਰਲੋਕ ਸਹਾਈ ਰੋ। ਗੁਰੂ ਜੀ ਦੇਖ ਪ੍ਰਜਾ ਤੋਂ ਦੁਖਾਈ ਸੀ, ਹੁਣ ਉਸ ਦੀਆਂ ਆਂਦਰਾਂ ਠਰੀਆਂ ਹਨ, ਉਹਨਾਂ ਦੀ ਅਸੀਸ ਦਰਗਾਹੇ ਪੁੱਜੀ ਹੈ ਤੇ ਤੇਰੇ ਤੇ ਮਿਹਰ ਹੋਈ ਹੈ। ਨਾਮ ਜਪ, ਦੇਖ ਧਰਮ ਦੀ ਕਿਰਤ, ਸਾਈਂ ਨਾਮ ਬਿਨਾਂ ਸੁਹਾਗਣ ਨਹੀਂ ਹੁੰਦੀ। ਧਰਮ ਕਿਰਤ ਕਰਨ ਵਾਲੇ ਸੁੱਚੇ ਤਾਂ ਹੋ ਜਾਂਦੇ ਹਨ, ਪਰ ਕੁਸੰਗਾਂ ਕਰਕੇ ਤਾਪਸੀ ਬਿਰਤੀ ਵਿੱਚ ਚਲੇ ਜਾਂਦੇ ਹਨ। ਜੇ ਨਾਮ ਨਾਲ ਦੀ ਟੇਕ ਹੋਵੇ, ਨਾਮ ਦਾ ਚਾਨਣਾ ਹੋਵੇ, ਨਾਮ ਦੀ ਠੰਡ ਹੋਵੇ, ਤਾਂ ਉਹ ਸਾਧੂ, ਉਹ ਸੰਤ, ਉਹ ਫਕੀਰ, ਉਹ ਮਹਾਤਮਾ ਹਨ। ਨਿਰੇ ਕਿਰਤੀ ਵੀ ਸਫਲ ਨਹੀਂ ਹਨ ਜੋ ਮੂਰਖਤਾ ਵਿੱਚ ਹਨ ਤੇ ਪਸ਼ੂਆਂ ਵਾਂਗ ਜਿਉਂਦੇ ਹਨ, ਚਾਹੇ ਸੁਖੀ ਤੇ ਬੇਫਿਕਰੇ ਹਨ। ਬਨਾਂ ਜੰਗਲਾਂ ਵਿੱਚ ਨਿਰੀ ਚੁੱਪ ਸਾਧ ਕੇ ਲੋਕੀ ਸਾਧ ਸੰਤ ਨਹੀਂ, ਉਹ ਤਾਂ ਟਿਕੇ ਹੋਏ ਯੰਤਰ ਹਨ। ਯੰਤਰ ਵਾਂਗੂ ਉਹਨਾਂ ਦੇ ਸਰੀਰ ਹਿਲਦੇ ਹਨ ਜੇ ਤੇ ਜੁਲਦੇ ਹਨ, ਪਰ ਹਾਂ ਉਹ ਜੋ ਨਾਮ ਜਪਦੇ ਹਨ ਤੇ ਨਾਮ ਵਿੱਚ ਉਛਲਦੇ ਹਨ, ਪ੍ਰੇਮ ਤੇ ਸ਼ੁਕਰ ਬੇਨਤੀ ਦੇ ਰਸ ਨਾਲ ਤ੍ਰਪਦੇ ਹਨ, ਸਾਈਂ ਵੱਲ ਅੰਦਰੋਂ ਬਾਈ ਉਲਾਰ ਉਲਾਰ ਤਾਂਘਦੇ ਹਨ, ਕੇਵਲ ਉਹ ਜਿਉਂਦੇ ਹਨ। ਲੋਕ ਪਰਲੋਕ ਸੁਹੇਲੇ ਨਾਮ ਬਿਨਾ ਮੁਰਦਹਾਨ ਹਨ, ਨਾਮ ਬਿਨਾ ਜਿੰਦ ਵਿੱਚ ਜਿੰਦ ਨਹੀਂ। ਹਾਂ ਭਾਗੋ, ਅੱਜ ਮਿਹਰ ਹੋਈ ਹੈ, ਤੇਰੇ ਲਈ ਨਾਮ ਆਇਆ ਹੈ, ਨਾਮ ਵਿੱਚ ਜਿਉ, ਕਿਰਤ ਧਰਮ ਦੀ ਕੁਸੰਗ ਛੱਡ ਕੇ ਸਤਸੰਗ ਵਿੱਚ ਰਹੋ ਤਾਂ ਬਚੇਗਾ, ਨਹੀਂ ਤਾਂ ਇੱਥੇ ਤੇ ਅੱਗੇ ਵੀ ਠੌਰ ਨਹੀਂ, ਕਸ਼ਟ ਆ ਰਿਹਾ ਹੈ ਦੁੱਖ ਥਾਈਂ। ਭਾਗੇ ਫੇਰ ਪੈਰੀਂ ਡੱਠਾ। ਭਾਗੋ ਹੁਣ ਨੀਮ ਬੇਸੁੱਧ ਸੀ। ਲਾਲੋ ਨੇ ਆਪਣੀ ਪਾਣੀ ਦਾ ਛੱਟਾ ਮਾਰਿਆ। ਸਤਿਗੁਰ ਸਮਰੱਥ ਸਤਿਗੁਰ ਨੇ ਸਿਰ ਹੱਥ ਧਾਰਿਆ ਤੇ ਆਖਿਆ, ਵਾਹਿਗੁਰੂ। ਭਾਗੋ ਨੇ ਆਖਿਆ ਵਾਹਿਗੁਰੂ, ਤੇ ਉਸ ਦੇ ਅੰਦਰ ਬਹਿ ਗਿਆ ਵਾਹਿਗੁਰੂ। ਇਉਂ ਜਗਤ ਜਲੰਦੇ ਨੂੰ ਰੱਖ ਲੈਣ ਵਾਸਤੇ ਸੂਰਾ ਸਤਿਗੁਰ ਕਾਹਰਬਾਰ ਆਪਣੇ ਪਿਆਰੇ ਸਭ ਛੱਡ ਕੇ ਸੁਲਤਾਨਪੁਰਿਓਂ ਤੁਰਿਆ। ਰਸਤੇ ਵਿੱਚ ਕਈ ਥਾਈਂ ਠਹਿਰਦਾ ਬਹਿਲਦਾ ਡੇਰਾ ਐਮਨਾਬਾਦ ਆ ਕੇ ਲਾਸਿਓ ਤੇ ਸਤਸੰਗ ਦਾ ਮੁੱਢ ਲੱਗ ਗਿਆ। ਦੂਰ ਨੇੜਿਓਂ ਗਿਰਾਵਾਂ ਤੇ ਕਈ ਲੋਕ ਸੁਧਰੇ, ਪਰ ਭਾਗੋ ਤੇ ਲਾਲੋ ਇਸ ਨਗਰ ਦੇ ਸਤਸੰਗੀ ਮੁਖੀਏ ਸਿੱਖ ਗੁਰਸਿੱਖ ਹੋਏ। ਸ਼ਹਿਰ ਦੇ ਚੇਟਕੀ ਮੁਲਾਣੇ ਤੇ ਬਿਰਾ ਤਨ ਵਾਲੇ ਪੰਡਤ ਤੇ ਪਾਂਧੇ ਲੋਕਾਂ ਨੂੰ ਖੇਡਾਂ ਵਿੱਚ ਲਾਈ ਗਏ, ਹਾਕਮਾਂ ਨੂੰ ਵੀ ਭੁਲਤਾਈ ਗਏ। ਉਸ ਦਿਨ ਤੱਕ ਜਦੋਂ ਕਿ ਸਾਰੇ ਨਗਰ ਵਿੱਚ ਕਤਲਾਮ ਆ ਹੋਈ ਤੇ ਸੈਨਾ ਤੇ ਕਿ ਇਹਨਾਂ ਲੋਕਾਂ ਦੇ ਨਾਮ ਆਮ ਪ੍ਰਜਾ ਵੀ ਪੀੜਤ ਹੋਈ। ਗੁਰੂ ਜੀ ਕੁਝ ਦਿਨਾਂ ਮਗਰੋਂ ਵਿਦਾ ਹੋ ਗਏ। ਭਾਗੋ ਲਾਲੋ ਦਾ ਸਤਸੰਗ ਕਰਦਾ ਰਿਹਾ ਔਰ ਉਹ ਮਹਾਨ ਕਸ਼ਟ ਤੋਂ ਪਹਿਲਾਂ ਜੋ ਸੈਦਪੁਰ ਨੂੰ ਵਾਪਰਿਆ ਤੇ ਕਤਲਾਮ ਹੋਈ, ਭਾਗੋ ਨਾਮ ਜਪਦਾ ਸਾਈਂ ਰੰਗ ਤੇ ਰਾਈ ਸੁਖਾਲੇ ਸਾਸੀ ਇਸ ਜਗਤ ਤੋਂ ਅਗੇਰੇ ਚਲ ਗਿਆ। ਸ੍ਰੀ ਗੁਰੂ ਜੀ ਉਸ ਵੇਲੇ ਫਿਰ ਚੁਬੇਰੇ ਹੋ ਰਹੇ। ਹੁਣ ਉਹ ਜਗਤ ਲਖੰਦਿਆਂ ਦੀ ਸੜ ਢਾਡੀ ਸੀ।